ਗੁਰੂ ਪਿਆਰੀ ਸਾਧ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਕਸ਼ੀ ਹੋਈ ਫਤਿਹ ਦੀ ਸਾਂਝ ਕਰੀਏ ਗੱਜ-ਬੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ ਸਾਧ ਸੰਗਤ ਜੀ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਉਹ ਕਿਹੜੇ ਪੰਜ ਸੰਕੇਤ ਹਨ ਜਿਸ ਤੋਂ ਪਤਾ ਲੱਗਦਾ ਹੈ ਕਿ ਤੁਹਾਡਾ ਚੰਗਾ ਸਮਾਂ ਆਉਣ ਵਾਲਾ ਹੈ ਸਾਧ ਸੰਗਤ ਜੀ ਇਹ ਵਾਹਿਗੁਰੂ ਜੀ ਤੁਹਾਨੂੰ ਦਿੰਦੇ ਹਨ ਸਾਧ ਸੰਗਤ ਜੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਤੇ ਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਚੋੜੀ ਵਿੱਚ ਵੇਖ ਖੁਸ਼ੀਆਂ ਪਾਉਂਦੇ ਹਨ ਸਾਧ ਸੰਗਤ ਜੀ ਅਤੇ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਹੈ ਜੀ ਤਾਂ ਜੋ ਆਪ ਵੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਅਤੇ ਕਮੈਂਟ ਬਾਕਸ ਵਿੱਚ ਸੰਤ ਪਾਪਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਲਈ ਕੇ ਹਾਜ਼ਰੀ ਲਗਾਉਣਾ ਜੀ ਸਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਿਹਾ ਸਾਸ ਸੰਗਤ ਜੀ ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ ਸਾਸ ਸੰਗਤ ਜੀ ਇੱਕ ਖੁਸ਼ੀਆਂ ਵਾਲੇ ਸੰਕੇਤ ਤੁਹਾਨੂੰ ਬੱਚਿਆਂ ਦੁਆਰਾ ਪੰਛੀਆਂ ਦੁਆਰਾ ਵੀ ਤੁਹਾਡੇ ਕੋਲ ਭੇਜੇ ਜਾ ਸਕਦੇ ਹਨ ਸਾਸ ਸੰਗਤ ਜੀ ਪਰ ਸਮਝਣਾ ਇਸ ਨੂੰ ਸਿਰਫ ਉਹੀ ਇਨਸਾਨ ਦੇ ਵਾਸ ਵਿੱਚ ਹੈ ਜੋ ਕਿ ਵਾਹਿਗੁਰੂ ਜੀ ਦਾ ਨਾਮ ਜਪਦਾ ਹੈ ਉਸ ਨੂੰ ਬਾਣੀ ਵਾਰੇ ਚਾਨਣਾ ਹੈ ਸਾਧ ਸੰਗਤ ਜੀ ਆਓ ਹੁਣ ਆਪਾਂ ਸੰਕੇਤਾਂ ਬਾਰੇ ਦਾਸਦੇ ਹਾਂ ਸਾਧ ਸੰਗਤ ਜੀ ਜੋ ਵਾਹਿਗੁਰੂ ਜੀ ਤੁਹਾਨੂੰ ਸੰਕੇਤ ਦਿਨੀ ਹਨ ਉਹ ਪਹਿਲਾ ਸੰਕੇਤ ਇਹ ਹੈ ਜਦੋਂ ਸਾਡਾ ਪਾਠ ਕਰਨ ਵਿੱਚ ਬਹੁਤ ਮਨ ਲੱਗਣ ਲੱਗ ਜਾਂਦਾ ਹੈ ਸਾਧ ਸੰਗਤ ਜੀ ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਸਾਡਾ ਦਿਨ ਅੰਦਰੋਂ ਭਰ ਜਾਂਦਾ ਹੈ ਸਾਧ ਸੰਗਤ ਜੀ ਇਹ ਤੇ ਸਾਡਾ ਮਨ ਜ਼ਿਆਦਾ ਪਾਠ ਬੰਦਗੀ ਕਰਨ ਵਿੱਚ ਜਾਂ ਨਿਤਨੇਮ ਕਰਨ ਕਰਦਾ ਹੈ ਸਾਤ ਸੰਗਤ ਜੀ ਇਸ ਸਾਡੀ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਸੰਕੇਤ ਹੈ ਕਿ ਸਾਡੀ ਜ਼ਿੰਦਗੀ ਵਿੱਚ ਚੰਗਾ ਸਮਾਂ ਆਉਣ ਵਾਲਾ ਹੈ ਜੋ ਆਪਾਂ ਨੂੰ ਵਾਹਿਗੁਰੂ ਜੀ ਆਪ ਦਿੰਦੇ ਸਾਤ ਸੰਗਤ ਜੀ ਇਸੇ ਤਰ੍ਹਾਂ ਹੀ ਭਾਈ ਦੂਸਰਾ ਸੰਕੇਤ ਇਹ ਹੈ ਜੋ ਵਾਹਿਗੁਰੂ ਜੀ ਸਾਨੂੰ ਦੱਸਦੇ ਹਨ ਆਪਣੇ ਦੁਸ਼ਮਣਾਂ ਦਾ ਚੰਗਾ ਸੋਚਣ ਲੱਗ ਪੈਂਦੇ ਆ ਸਾਧ ਸੰਗਤ ਜੀ ਕਈ ਵਾਰ ਆਪਣੀ ਜ਼ਿੰਦਗੀ ਵਿੱਚ ਅਜਿਹੇ ਦੁਸ਼ਮਣ ਵੀ ਹੁੰਦੇ ਹਨ ਜੋ ਕੀ ਸਾਡਾ ਬੁਰਾ ਚਾਹੁੰਦੇ ਹਨ ਸਾਧ ਸੰਗਤ ਜੀ ਉਹ ਤਾਂ ਤੁਹਾਡੇ ਸਕੇ ਵੀ ਹੋ ਸਕਦੇ ਹਨ ਸਾਧ ਸੰਗਤ ਜੀ ਜਦ ਤੁਹਾਡੇ ਨੇੜੇ ਦੇ ਰਿਸ਼ਤੇਦਾਰ ਵੀ ਹੋ ਸਕਦੇ ਹਨ ਸਾਧ ਸੰਗਤ ਜੀ ਕਈ ਵਾਰ ਭਗਤੀ ਵਿੱਚ ਲੀਨ ਹੋ ਕੇ ਆਪਾਂ ਉਹਨਾਂ ਦਾ ਵੀ ਚੰਗਾ ਸੋਚਣ ਲੱਗ ਪੈਂਦੇ ਹਾਂ ਸਾਧ ਸੰਗਤ ਜੀ ਆਪਾਂ ਇਹ ਸੋਚਦੇ ਹਾਂ ਕਿ ਵਾਹਿਗੁਰੂ ਜੀ ਜੋ ਉਹਨਾਂ ਨੇ ਮੇਰੇ ਨਾਲ ਕੀਤਾ ਹੈ ਸਾਧ ਸੰਗਤ ਜੀ ਉਹਨਾਂ ਨੂੰ ਮਾਫੀ ਦੇਣਾ ਚਾਹੀਦਾ ਅਤੇ ਉਹਨਾਂ ਦਾ ਹਾਰਿਕਮ ਸਫਲ ਬਣਾਉਣਾ ਹੈ ਸਾਧ ਸੰਗਤ ਜੀ ਆਪਾਂ ਦੂਸਰੇਆ ਦਾ ਵੀ ਭਲਾ ਮੰਗਣ ਲੱਗ ਪੈਂਦੇ ਹਾਂ ਸਾਧ ਸੰਗਤ ਜੀ ਜੇ ਅਸੀਂ ਕਿਸੇ ਦੂਸਰੇ ਦਾ ਭਲਾ ਮੰਗਾਗੇ ਸਾਧ ਸੰਗਤ ਜੀ ਤਾਂ ਵਾਹਿਗੁਰੂ ਜੀ ਸਾਡਾ ਭਲਾ ਵੀ ਕਰਨਗੇ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪਾਏ ਤੀਸਰਾ ਸੰਕੇਤ ਇਹ ਹੈ ਜੋ ਵਾਹਿਗੁਰੂ ਜੀ ਸਾਨੂੰ ਦਿੰਦੇ ਹਨ ਸਾ ਸੰਗਤ ਜੀ ਆਪਾਂ ਸਾਰੀ ਦੁਨੀਆ ਲਈ ਅਰਦਾਸ ਕਰਨ ਲੱਗ ਪੈਂਦੇ ਹਾਂ ਸਾ ਸੰਗਤ ਜੀ ਕਈ ਵਾਰ ਬਿਨਾਂ ਗੱਲੋਂ ਆਪਣੇ ਅੰਦਰੋਂ ਲੋਕਾਂ ਅਤੇ ਪਸ਼ੂ ਪੰਛੀਆਂ ਲਈ ਅਰਦਾਸਾਂ ਨਿਕਲਣ ਲੱਗ ਪੈਂਦੀਆਂ ਹਨ ਸਾ ਸੰਗਤ ਜੀ ਜਿਹਨਾਂ ਦਾ ਸਾਡੀ ਜ਼ਿੰਦਗੀ ਨਾਲ ਕੋਈ ਸੰਬੰਧ ਵੀ ਨਹੀਂ ਹੁੰਦਾ ਸਾਧ ਸੰਗਤ ਜੀ ਵਾਹਿਗੁਰੂ ਜੀ ਸਾਰੀ ਦੁਨੀਆ ਨੂੰ ਖੁਸ਼ ਰੱਖਣਾ ਸੀ ਸਰਬੱਤ ਦਾ ਭਲਾ ਕਰਨਾ ਸੀ ਸਾਧ ਸੰਗਤ ਜੀ ਪਸ਼ੂ ਪੰਛੀਆਂ ਦਾ ਭੇਟ ਪਰਦੇ ਰਹਿਣਾ ਸੀ ਸਾਧ ਸੰਗਤ ਜੀ ਐਸੀ ਆਪਣਾ ਤੀਸਰਾ ਸਤ ਸਾਧ ਸੰਗਤ ਜੀ ਆਪਣਾ ਚੌਥਾ ਸੰਕੇਤ ਇਹ ਹੈ ਸਾਧ ਸੰਗਤ ਜੀ ਜੋ ਵੈਗੁਰ ਜੀ ਸਾਨੂੰ ਦਿੰਦੇ ਹਨ ਸਾਧ ਸੰਗਤ ਜੀ ਇਹ ਸੰਕੇਤ ਸਾਰਿਆਂ ਨੂੰ ਨਹੀਂ ਮਿਲਦਾ ਸਾਧ ਸੰਗਤ ਜੀ ਜੋ ਕਿ ਸੱਚੇ ਭਾਸ਼ਣ ਵੈਗੁਰ ਜੀ ਨੇ ਪਿਆਰ ਕਰਦੇ ਹਨ ਸਾਥ ਸੰਗਤ ਜੀ ਸਾਨੂੰ ਆਪਣੇ ਆਪ ਅੰਮ੍ਰਿਤ ਵੇਲੇ ਜਾਗ ਔਨ ਲੱਗ ਪੈਂਦੀ ਹੈ ਸਾਥ ਸੰਗਤ ਜੀ ਇਹ ਉਹਨਾਂ ਨੂੰ ਹੁੰਦਾ ਹੈ ਸਾਥ ਸੰਗਤ ਜੀ ਜੋ ਵਾਗੁਰ ਜੀ ਨੂੰ ਸਚੇ ਮਨ ਦੇ ਨਾਲ ਯਾਦ ਕਰਦੇ ਹਨ ਸਾਥ ਸੰਗਤ ਜੀ ਸਮੁੱਚੀ ਦੁਨੀਆ ਵਿੱਚ ਬਹੁਤ ਘੱਟ ਸੰਗਤਾਂ ਹਨ ਸਾਥ ਸੰਗਤ ਜੀ ਜੋ ਕਿ ਅੰਮ੍ਰਿਤ ਵੇਲੇ ਉੱਠਦੀਆਂ ਹਨ ਵੈਗੁਰ ਜੀ ਨੇ અપਮਨ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਨ ਦਾ ਉਪਦੇਸ਼ ਦਿੱਤਾ ਹੈ ਸਾਧ ਸੰਗਤ ਜੀ ਜੋ ਸੰਗਤਾਂ ਦੀ ਨੀਤ ਆਪਣੇ ਆਪ ਅੰਮ੍ਰਿਤ ਵੇਲੇ ਖੁੱਲ ਜਾਂਦੀ ਹੈ ਸਾਧ ਸੰਗਤ ਜੀ ਤਾਂ ਸਮਝ ਲਗੋ ਵੈਗੁਰ ਜੀ ਦਾ ਉਹਨਾਂ ਉੱਤੇ ਮਿਹਰ ਭਰਿਆ ਹੱਥ ਹੈ ਸਾ ਸੰਗਤ ਜੀ ਅਤਿ ਵਾਹਿਗੁਰੂ ਜੀ ਚਾਹੁੰਦੇ ਹਨ ਕਿ ਤੁਸੀਂ ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਜੀ ਦਾ ਨਾਮ ਜਪਿਆ ਕਰੋ ਸਾ ਸੰਗਤ ਜੀ ਵਾਹਿਗੁਰੂ ਜੀ ਦਾ ਨਿਤਨੇਮ ਕਰਿਆ ਕਰੋ ਸਾ ਸੰਗਤ ਜੀ ਇਸ ਦੇ ਨਾਲ ਤੁਹਾਡੇ ਸਾਰੇ ਦੁੱਖੜੇ ਦੂਰ ਹੋ ਜਾਣਗੇ ਕਰ ਦੇ ਵਿੱਚ ਸੁਖ ਸ਼ਾਂਤੀ ਆ ਜਾਵੇਗੀ ਸਾਜ ਸੰਗਤ ਜੀ ਇਹ ਸੀ ਆਪਣਾ ਚੌਥਾ ਸੰਗਤ ਜੋ ਕਿ ਬਹੁਤ ਘੱਟ ਲੋਕਾਂ ਨੂੰ ਵਾਇਗੁਰਜੀ ਵੱਲੋਂ ਪ੍ਰਾਪਤ ਹੁੰਦਾ ਹੈ ਜੋ ਕਿ ਬਹੁਤ ਮਹੱਤਵਪੂਰਨ ਹੈ ਸਾਜ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਜੋ ਵਾਇਗੁਰਜੀ ਆਪਾਂ ਪੰਜਵਾਂ ਸੰਕੇਤ ਦਿੰਦੇ ਹਾਂ ਸਾਜ ਸੰਗਤ ਜੀ ਅਸੀਂ ਬਿਨਾਂ ਗੱਲ ਤੋਂ ਸਾਰਾ ਦਿਨ ਖੁਸ਼ ਰਹਿੰਦੇ ਹਾਂ ਸਾਥ ਸੰਗਤ ਜੀ ਸਾਡੇ ਚਿਹਰੇ ਉੱਤੇ ਬਿਨਾਂ ਕਿਸੇ ਕਾਰਨ ਤੋਂ ਖੁਸ਼ੀ ਰਹਦੀ ਹੈ ਸਾਥ ਸੰਗਤ ਜੀ ਅਤੇ ਅਸੀਂ ਲੋਕਾਂ ਲਈ ਵੀ ਖੁਸ਼ੀਆਂ ਮੰਗਦੇ ਰਹਿੰਦੇ ਹਾਂ ਸਾਥ ਸੰਗਤ ਜੀ ਇਹ ਬਹੁਤ ਵੱਡਾ ਸੰਕੇਤ ਹੈ ਸਾਰੇ ਚੰਗਾ ਸਮਾਂ ਆਉਣ ਦਾ ਹੀ ਸੰਕੇਤ ਹੈ ਜੇਕਰ ਤੁਹਾਡਾ ਕ੍ਰੋਧ ਪਹਿਲਾਂ ਨਾਲੋਂ ਘੱਟ ਗਿਆ ਹੈ ਸਾਧ ਸੰਗਤ ਜੀ ਅਤੇ ਹੁਣ ਤੁਸੀਂ ਜ਼ਿਆਦਾ ਖੁਸ਼ ਰਹਿਣ ਲੱਗ ਪਏ ਸਾਧ ਸੰਗਤ ਜੀ ਤਾਂ ਤੁਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਿਆ ਕਰੋ ਸਾਧ ਸੰਗਤ ਜੀ ਹੈ ਸੱਚਿਆ ਪਾਤਸ਼ਾਹ ਤੁਸੀਂ ਸਾਡੇ ਤੋਂ ਕਰੋਧ ਦੂਰ ਕਰ ਦਿੱਤਾ ਹੈ ਅਤੇ ਸਾਡਾ ਜੋ ਮਨ ਹੈ ਉਸ ਨੂੰ ਇਕਾਗਰ ਕੀਤਾ ਹੈ ਸਾਧ ਸੰਗਤ ਜੀ ਇਹ ਸਿਪਾਈ ਆਪਣਾ ਪੰਜਵਾਂ ਸੰਕੇਤ ਸਾਧ ਸੰਗਤ ਜੀ ਇਹ ਸਾਰੇ ਸੰਕੇਤ ਹੀ ਬਹੁਤ ਮਹੱਤਵਪੂਰਨ ਹਨ ਸਾਧ ਸੰਗਤ ਜੀ ਤੁਸੀਂ ਵੀ ਜਾਣਣਾ ਜੇ ਤੁਹਾਡੇ ਨਾਲ ਇਦਾਂ ਦੇ ਕੁਝ ਹੁੰਦਾ ਸਾ ਸੰਗਤ ਜੀ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਣਾ ਜੀ ਸਾ ਸੰਗਤ ਜੀ ਇਹ ਬਹੁਤ ਘੱਟ ਸੰਗਤਾਂ ਦੇ ਨਾਲ ਇਦਾਂ ਦੇ ਹੁੰਦਾ ਹੈ ਸਾ ਸੰਗਤ ਜੀ ਇਹਨਾਂ ਸੰਕੇਤਾਂ ਤੋਂ ਬਾਅਦ ਤੁਸੀਂ ਵਾਇਗੁਰ ਜੀ ਤੋਂ ਇਹ ਮੰਗਿਆ ਕਰੋ ਇਹ ਸੱਚਿਆ ਪਾਸ਼ਾ ਜਿੰਨੇ ਵੀ ਇਸ ਸੰਸਾਰ ਉੱਤੇ ਪਸ਼ੂ ਪੰਛੀ ਹਨ ਸਾਧ ਸੰਗਤ ਜੀ ਸਾਰਿਆਂ ਨੂੰ ਰੁੱਖੀ ਮਸੀ ਰੋਟੀ ਦਿੰਦੇ ਰਹਿਣਾ ਜੀ ਸਾਧ ਸੰਗਤ ਜੀ ਅਜੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਿਆ ਕਰੋ ਕਿ ਵਾਹਿਗੁਰੂ ਜੀ ਸਰਬੱਤ ਦਾ ਭਲਾ ਕਰਨਾ ਜੀ ਅਤੇ ਦੁੱਖਾਂ ਤਕਲੀਫਾਂ ਨੂੰ ਦੂਰ ਕਰਨਾ ਜੀ ਸਾਧ ਸੰਗਤ ਜੀ ਅਤੇ ਵਾਹਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਿਆ ਕਰੋ ਜੋ ਵਾਇਗੁਰ ਜੀ ਨੇ ਤੁਹਾਨੂੰ ਦੋ ਬਗਤ ਦੀ ਰੋਟੀ ਦਿੱਤੀ ਹੈ ਨਾ ਇਹ ਸਿਰਫ ਉਸ ਦੀ ਮਿਹਰ ਨਾਲ ਹੀ ਹੈ ਸਾਧ ਸੰਗਤ ਜੀ ਜਿਸ ਨੂੰ ਦੋ ਬਗਤ ਦੀ ਰੋਟੀ ਮਿਲਦੀ ਹੈ ਸਾਧ ਸੰਗਤ ਜੀ ਉਸ ਤੋਂ ਅਮੀਰ ਇਸ ਦੁਨੀਆ ਵਿੱਚ ਕੋਈ ਨਹੀਂ ਸਾਧ ਸੰਗਤ ਜੀ ਸਾਧ ਸੰਗਤ ਜੀ ਜਿਸ ਨੂੰ ਵਾਇਗੁਰ ਜੀ ਨੇ ਆਪਣਾ ਨਾਮ ਬਖਸ਼ਿਆ ਹੋਇਆ ਹੈ ਸਾਧ ਸੰਗਤ ਜੀ ਤਾਂ ਸਮਝ ਲੈਣਾ ਵਾਇਗੁਰਜੀ ਤੁਹਾਡੇ ਬਹੁਤ ਨੇੜੇ ਹਨ ਸਾਧ ਸੰਗਤ ਜੀ ਤੇ ਉਹਨਾਂ ਦਾ ਸ਼ੁਕਰਾਨਾ ਕਰਿਆ ਕਰੋ ਕਿ ਵਾਇਗੁਰਜੀ ਤੁਹਾਡਾ ਕੋਟਾਨ ਕੋ ਸ਼ੁਕਰਾਨਾ ਹੈ ਤੁਸੀਂ ਜੋ ਕੁਝ ਵੀ ਸਾਨੂੰ ਦਿੱਤਾ ਹੈ ਇਹ ਤੁਹਾਡੀ ਮਿਹਰ ਨਾਲ ਹੀ ਹੈ ਸਾਧ ਸੰਗਤ ਜੀ ਐਸੀ ਆਪਣੀ ਕਥਾ ਪਾਈ ਅੱਜ ਸਾਧ ਸੰਗਤ ਜੀ ਜੋ ਇਹ ਪੰਜ ਸੰਕੇਤ ਨੇ ਬਹੁਤ ਮਹੱਤਵਪੂਰਨ ਨੇ ਸਾਧ ਸੰਗਤ ਜੀ ਜੋ ਵਾਈਗੁਰ ਚੀ ਸਾਨੂੰ ਆਪ ਦਿੰਦੇ ਆਂ ਸਾ ਸੰਗਤ ਜੀ ਹੋਈਆਂ ਪੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ ਸਾ ਸੰਗਤ ਜੀ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਸਾ ਸੰਗਤ ਜੀ ਵੀਡੀਓ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਚੈਨਲ ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਵੇਖਣ ਨੂੰ ਮਿਲ ਸਕਣ ਸਾ ਸੰਗਤ ਜੀ ਅਤੇ ਕਮੈਂਟ ਬਾਕਸ ਵਿੱਚ ਸੰਤ ਪਾਪਾ ਅਜੀਤ ਸਿੰਘ ਜੀ ਹਾਂ ਸਾੜੀ ਬੜੇ ਲਿਖ ਕੇ ਹਾਜ਼ਰੀ ਲਗਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ ਸਾ ਸੰਗਤ ਜੀ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ ਫਤੇਦਾ ਜਵਾਬ ਫਤੇ ਵਿੱਚ ਦੇਣਾ ਜੀ ਗੱਜ ਵੱਜ ਕੇ ਆਖੋ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ